ਟਰੰਪ ਨੇ ਦੁਸ਼ਮਣ ਮੁਲਕਾਂ ਦੀ ਨੀਂਦ ਉਡਾਈ, ਇਹ ਤਾਂ ਸਮਝ ਆਉਂਦੀ ਹੈ। ਉਹ ਸ਼ਾਇਦ ਇਸ ਗੱਲ ਤੋਂ ਆਉਂਦੀ ਹੈ ਕਿ ਟਰੰਪ ਨੇ ਆਪਣੇ ਨਿੱਜੀ ਦੁਸ਼ਮਣਾਂ ਦੀ ਅਤੇ ਅਮਰੀਕਾ ਦੇ ਵਿੱਚ ਬੈਠ ਕੇ ਜਿਹੜੇ ਅਮਰੀਕਾ ਦੇ ਲੋਕ ਅਮਰੀਕਾ ਦੇ ਵਿਰੋਧ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਵੀ ਨੀਂਦ ਉਡਾ ਦਿੱਤੀ ਹੈ ਟਰੰਪ ਨੇ। ਇਹ ਗੱਲ ਤੋਂ ਅਸੀਂ ਸਹਿਜ ਸੁਭਾਅ ਇਹ ਅੰਦਾਜ਼ਾ ਨਹੀਂ ਲਾ ਸਕਦੇ, ਪੱਕੇ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਦੁਸ਼ਮਣ ਮੁਲਕਾਂ ਦੀ ਨੀਂਦ ਉਡਾਈ। ਦੁਸ਼ਮਣ ਮੁਲਕਾਂ ਦੇ ਵਿੱਚ ਕੌਣ ਨੇ? ਜਿਹੜੇ ਜੰਗ ਨੂੰ ਹੱਲਾਸ਼ੇਰੀ ਦਿੰਦੇ ਨੇ ਤੇ ਜਿਹੜੇ ਆਪਣੇ ਆਪਣੇ ਮੁਲਕਾਂ ਦੇ ਵਿੱਚ ਬੰਦੇ ਨੂੰ ਬੰਦਾ ਨਹੀਂ ਸਮਝਦੇ, ਮਨੁੱਖੀ ਅਧਿਕਾਰਾਂ ਦਾ ਘਾਣ ਕਰਦੇ ਨੇ, ਉਹਨਾਂ ਦੇ ਹੱਕ ਹਕੂਕ, ਕਤਲੋ ਗਾਰਤ, ਖੂਨ ਖਰਾਬਾ, ਲੁੱਟ ਮਾਰ ਉੱਥੇ ਉਹਨਾਂ ਨੇ ਮਚਾਈ ਹੋਈ ਆ। ਸਿਰਫ ਉਹੋ ਹੀ ਲੋਕਾਂ ਨੂੰ ਦੁਸ਼ਮਣ ਮੁਲਕ ਮੰਨਦਾ ਅਮਰੀਕਾ ਸ਼ੁਰੂ ਤੋਂ, ਤੇ ਟਰੰਪ ਦੇ ਵੀ ਮਹਿਜ਼ ਉਹੋ ਹੀ ਮੁਲਕ ਦੁਸ਼ਮਣ ਨੇ। ਪਰ ਇਸ ਵਾਰ President of United States Donald J Trump, ਉਹਦਾ ਰੁਖ, ਉਹਦਾ ਰਵੱਈਆ, ਉਹਦੇ ਅੱਖ ਦੀ ਦੇਖਣੀ ਤੇ ਉਸ ਦੀ ਜਿਹੜੀ ਬਾਡੀ ਲੈਂਗੁਏਜ ਆ, ਉਹ ਬਿਲਕੁਲ ਵੱਖਰੀ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਖੁਸ਼ੀ ਦੇ ਨਾਲ ਦੱਸਦਾ ਕਿ Khalistan Caucus Foundation ਦੇ ਜਿਹੜੇ ਚੇਅਰਮੈਨ ਨੇ ਪਰਮਿੰਦਰ ਸਿੰਘ ਛੰਦਣਾ ਅਤੇ ਖਾਲਿਸਤਾਨ ਕਾਕਸ ਦੇ ਜਿਹੜੇ ਫਾਊਂਡੇਸ਼ਨ ਦੇ ਮੈਂਬਰ ਨੇ, ਬੋਰਡ ਆਫ ਡਾਇਰੈਕਟਰਸ ਨੇ, ਉਹਨਾਂ ਨੇ ਇਸ ਇਨਾਗੂਰੇਸ਼ਨ ਦੇ ਵਿੱਚ ਬਿਲਕੁਲ ਨੇੜੇ ਹੋ ਕੇ ਪਾਰਟੀਸਪੇਟ ਕੀਤਾ, ਉਸ ਦੇ ਵਿੱਚ ਹਿੱਸਾ ਲਿਆ। ਤੇ ਮੈਂ ਸਾਰਿਆਂ ਵੱਲੋਂ, ਤੁਹਾਡੇ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਭਾਈ ਪਰਮਿੰਦਰ ਸਿੰਘ ਛੰਦਣਾ ਤੇ ਜਿਹੜੇ ਬੋਰਡ ਆਫ ਡਾਇਰੈਕਟਰਸ ਨੇ Khalistan Caucus Foundation ਦੇ, ਜਿਨ੍ਹਾਂ ਨੇ ਉੱਥੇ ਹਿੱਸਾ ਲਿਆ, ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਤੁਸੀਂ ਸਮੂਹ ਸਿੱਖ ਕੌਮ ਦੇ ਜਜ਼ਬਾਤਾਂ ਦੀ, ਸਮੂਹ ਸਿੱਖ ਕੌਮ ਦੇ ਜਿਹੜੇ ਭਾਵ ਨੇ, ਜਿਹੜੀ ਜਦੋਜਹਿਦ ਸਿੱਖ ਕੌਮ ਨੇ ਕੀਤੀ ਆ, ਤੁਸੀਂ ਉਸ ਨੂੰ ਵਾਈਟ ਹਾਊਸ ਤੱਕ ਲੈ ਕੇ ਜਾਓਗੇ ਤੇ ਨਿਰਸੰਦੇਹ ਜਿੱਤ ਤੱਕ ਤੁਸੀਂ ਆਪਣੇ ਝੰਡੇ ਬੁਲੰਦ ਰੱਖੋਗੇ ਤੇ ਸਾਡੀਆਂ ਇੱਛਾਵਾਂ, ਸਾਡੇ ਸੰਘਰਸ਼ ਨੂੰ ਤੁਸੀਂ ਉਸ ਮੁਕਾਮ ਦੇ ਉੱਤੇ ਲੈ ਕੇ ਜਾਓਗੇ। ਸੋ ਮੈਂ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ।